ਪੰਡਤ ਤੇ ਮੁੱਲਾ ਪੜ ਗਏ, ਸੂਫੀ ਬੰਦਿਆਂ ਨੂੰ ਨਾਮ ਦੇ ਨਸ਼ੇ ਚੜ ਗਏ। ਆਪਣੀ ਛਾਪ ਤੇ ਗੜਵੀ ਸਾਧਾਂ ਨੂੰ ਫੜਾ ਆਉਂਦਾ ਸੀ, ਲਾ ਕੇ ਆਪਣੀ ਕੰਬਲੀ ਨੰਗਿਆਂ ਤੇ ਪਾ ਆਉਂਦਾ ਸੀ, ਲਾ ਕੇ ਆਪਣੀ ਕੰਬਲੀ ਨੰਗਿਆਂ ਤੇ। ਬੋਲਦਿਆ ਕਰੋ ਭਰਾ, ਨਾ ਪਾਇਓ ਕੰਬਲੀ ਕਿਸੇ ਤੇ, ਹੁਣ ਤੇ ਖੋਹਦੇ ਹੀ ਆ, ਦਿੰਦਾ ਨਹੀਂ ਕੋਈ। ਇਹ ਪਹਿਲੇ ਸਮੇਂ ਹੀ ਬਾਬੇ ਨੇ ਸਭ ਦਾ ਤਨ ਢੱਕਿਆ, ਹੁਣ ਤੇ ਲੀੜੇ ਵੀ ਪਾੜ ਜਾਂਦੇ ਚੋਰ, ਕੰਨ ਵੀ ਅੱਧਾ ਪਾੜ ਕੇ ਨਾਲੇ ਲੈ ਗਏ ਵਾਲੀ, ਨਾਲੇ ਕਹਿੰਦੇ ਬੀਬੀ ਹਲਦੀ ਚ ਪਾ ਕੇ ਲੂਣ ਮਿਰਚਾਂ ਲਾਈ। ਆਖੋ ਵਾਹਿਗੁਰੂ। ਸਲਾਹ ਵੀ ਦੇ ਜਾਂਦੇ ਹੈ। ਦੁਨੀਆ ਦੇ ਨਕਸ਼ੇ ਤੇ ਵੱਖਰਾ ਹੀ ਮਨਜੂਮ ਸੀ, ਜਦੋਂ ਕੋਧਰੇ ਚ ਦੁੱਧ ਸੀ ਤੇ ਪੂੜੀਆਂ ਚ ਖੂਨ ਸੀ। ਵਾਹ ਮੇਰੇ ਸਤਿਗੁਰੂ, ਬਾਬਰ ਦੀ ਚੱਕੀ ਫੇਰ ਕੇ ਲਗਾਤੀ ਬਾਜੀ ਜਾਨ ਦੀ, ਰੌਲਾ ਨਹੀਂ ਪਾਊ ਓਏ। ਵਾਹਿਗੁਰੂ। ਹੁਣ ਹੁਣ ਉੱਚੀ ਬੋਲੋ, ਵਾਹਿਗੁਰੂ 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 ਵਾਹਿਗੁਰੂ। ਇਹੋ ਹੀ ਖਜ਼ਾਨਾ ਹੈ ਕੀਮਤੀ। ਰਾਤ ਪੈ ਗਈ, ਹੁਣ ਜਿਹੜਾ ਦੁਨੀਆ ਨੂੰ ਜ਼ਿੰਦਗੀ ਦੇਣ ਆਇਆ ਉਹਨੂੰ ਮਾਰਨ ਨੂੰ ਫਿਰਦੇ ਆ। ਜ਼ਿੰਦਗੀ ਇੱਕ ਸਾਜ਼ ਹੈ, ਇਸ ਨੂੰ ਵਜਾਉਣਾ ਸਿੱਖ ਲੈ। ਰਾਹੀਆ ਓਏ ਰਾਹੇ ਜਾਂਦਿਆ ਡਿੱਗੇ ਨੂੰ ਉਠਾਉਣਾ, ਬਲਦੀ ਤੇ ਤੇਲ ਨਾ ਪਾਇਆ ਕਰ। ਹੁਣ ਸਾਰੇ ਤੇਲ ਪਾਉਣ ਵਾਲੇ ਹੀ ਆ। ਮਾੜੀ ਜੀ ਖਬਰ ਕੋਈ ਲੀਕ ਹੁੰਦੀ ਸਾਰੇ ਚੁੱਕ ਲੈਂਦੇ ਫਿਰ। ਇਹ ਕੀ ਚੱਲਣ ਦਿਆ ਨਾ, ਚਲੋ ਇੱਕ ਅੱਧੀ ਗੱਲ ਹੋ ਗਈ ਠੀਕ ਆ, ਸਾਰੇ ਜਣੇ ਹਿੱਸਾ ਪਾਉਣਗੇ ਬੜੇ ਸਿਆਣੇ ਬਣ ਕੇ ਵੀ ਤੂੰ ਆਪਦੇ ਅੰਦਰ ਵੇਖਾਂ ਤੂੰ ਕਿੰਨੀ ਕੁ ਜੋਗਾ ਜ਼ਿੰਦਗੀ ਚ। ਆਖੋ ਸਤਨਾਮ। ਬਲਦੀ ਤੇ ਤੇਲ ਪਾ ਨਾ, ਮੱਚਦੀ ਬੁਝਾਉਣਾ। ਸਾਡੇ ਸਿੱਖਾਂ ਨੂੰ ਤੇ ਗੁਰੂ ਨੇ ਇਦਾਂ ਦਾ ਸੁਭਾਅ ਦਿੱਤਾ ਨਾ, ਮਾਰੇ ਰੋਜ਼ ਕਹਿੰਦੇ ਗੁਰਬਾਣੀ ਚ ਕਹਿੰਦੇ ਜਿੰਨਾ ਸਿੰਘਾਂ ਸਿੰਘਣੀਆਂ ਦੇਖ ਕੇ ਅਰਦਾਸ ਹੁੰਦੀ ਨਾ, ਸਾਡੇ ਗੁਰੂ ਨੇ ਸਾਨੂੰ ਕਿੱਦਾਂ ਦੇ ਬਣਾਇਆ ਪੁੱਤ, ਕਿਸੇ ਦੀ ਗਲਤੀ ਅੱਖਾਂ ਨਾਲ ਵੇਖ ਕੇ ਰੌਲਾ ਨਾ ਪਾਈ, ਤੂੰ ਪੱਤ ਢੱਕ ਦੇ ਮੈਂ ਤੇਰੀ ਢੱਕ ਲਊ। ਇੱਕ ਨਾ ਗੁਰੂ ਕਾ ਸਿੱਖ ਹੋਇਆ, ਭਾਈ ਮੂਲਾ ਕੀੜ, ਉਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਸਿੱਖੀ ਪ੍ਰਾਪਤ ਕੀਤੀ ਤੇ ਮਹਾਰਾਜ ਸਾਹਿਬ ਜੀ ਤੋਂ ਉਹਨੇ ਦਾਤ ਮੰਗੀ। ਮਹਾਰਾਜ ਕਹਿੰਦੇ ਇੱਕ ਝੂਠ ਨਾ ਬੋਲੀ, ਇੱਕ ਕੇਸ ਨਾ ਕੱਟੀ, ਇੱਕ ਕਿਸੇ ਦਾ ਹੱਕ ਨਾ ਖਾਈ, ਕਿਸੇ ਦਾ ਦਿਲ ਨਾ। ਇਹ ਸਿੱਖੀ ਦੀ ਪੜ੍ਹਾਈ ਜਿਹਨੇ ਦਾਤ ਲਈ। ਇੱਕ ਪੰਜਵਾਂ ਬਚਨ ਉਹਨਾਂ ਕੀਤਾ ਵੀ ਜਿਹੜਾ ਵੀ ਤੇਰੇ ਘਰੇ ਆਵੇ ਨਾ, ਤੇਰੇ ਘਰੇ ਕੋਈ ਆਵੇ, ਮੇਰਾ ਸਮਝ ਕੇ ਉਹਦੀ ਸੇਵਾ ਕਰੀਂ। ਤੂੰ ਇਹ ਕਹੀਂ ਵੀ ਮੇਰੇ ਘਰ ਗੁਰੂ ਨਾਨਕ ਸਾਹਿਬ ਆਏ ਆ। ਕਹਿੰਦਾ ਜੀ ਸੱਤ ਵਜੇ। ਸਮੇਂ ਨੇ ਖੇਡ ਬਦਲੀ। ਭਾਈ ਸਾਹਿਬ ਉਹਨਾਂ ਬਚਨਾਂ ਤੇ ਪੂਰੇ ਰਹੇ। ਗੁਰਸਿੱਖ ਮੀਤ ਚਲੋ। ਹੁਣ ਅਸੀਂ ਮੱਥਾ ਤੇ ਟੇਕਦੇ ਹਾਂ, ਕਥਾ ਵੀ ਸੁਣਦੇ, ਕੀਰਤਨ ਅੰਮ੍ਰਿਤ ਵੀ, ਪਰ ਗੁਰੂ ਦੀ ਗੱਲ ਤੇ ਮੰਨਦੇ ਨਹੀਂ। ਸਿੱਖ ਕਾਹਦੇ ਹੋਏ ਆਪਾਂ? ਸਿੱਖ ਤੇ ਉਹਨੂੰ ਕਹਿੰਦੇ ਨਾ ਜਿਹਨੇ ਕੁਝ ਸਿੱਖਣਾ, ਤੇ ਮੈਂ ਤੇ ਕੁਝ ਸਿੱਖਿਆ ਨਹੀਂ। ਇੰਗਲੈਂਡ ਦੀ ਘਟਨਾ, ਉੱਥੇ ਸਾਡਾ ਇੱਕ ਵੀਰ ਆ, ਐਦਾਂ ਸਟੇਜ ਲੱਗੀ ਤੇ ਉਹਨੇ ਜਦੋਂ ਸਪੀਚ ਦਾ ਉਹਦਾ ਟਾਈਮ ਹੋਇਆ ਨਾ ਜਥਿਆਂ ਤੋਂ ਬਾਅਦ, ਤੇ ਉਹ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਕਹਿ ਸਕਦਾ। ਸਾਰੇ ਚੁੱਪ ਹੋ ਗਏ, ਦਾੜਾ ਰੱਖਿਆ, ਪੱਗ ਬੱਧੀ ਹੈ, ਇਹ ਕੀ ਭਾਊ ਬੋਲੀ ਜਾਂਦਾ। ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ, ਬੋਲੋ ਜੀ, ਮੈਂ ਨਹੀਂ ਮੰਨਦਾ। ਕਹਿੰਦਾ ਗੁਰੂ ਨਾਨਕ ਨੂੰ ਗੁਰੂ। ਸਾਰਿਆਂ ਦੇ ਲੂੰ ਕੰਡੇ ਖੜੇ। ਇਹੋ ਜਿਹੀ ਗੱਲ ਤੇ ਲੱਭਦੇ ਲੋਕ। ਕਹਿੰਦੇ ਜੀ ਕਿਉਂ ਨਹੀਂ ਕਹਿ ਸਕਦਾ? ਕਹਿੰਦੇ ਤੁਸੀਂ ਪੁੱਛੋਗੇ ਨਹੀਂ ਮੈਨੂੰ, ਪੁੱਛੋ ਮੈਨੂੰ ਵੀ ਮੈਂ ਕਿਉਂ ਨਹੀਂ ਗੁਰੂ ਨਾਨਕ ਨੂੰ ਗੁਰੂ ਮੰਨਦਾ ਨਾ ਕਹਿ ਸਕਦਾ। ਕਹਿੰਦੇ ਫਿਰ ਦੱਸੋ। ਕਹਿੰਦਾ ਗੁਰੂ ਉਹਨੂੰ ਕਹੀਦਾ ਏ ਜਿਹਦੇ ਤੋਂ ਕੁਝ ਗੁਰ ਲਿਆ ਹੋਵੇ, ਕੁਝ ਸਿੱਖਿਆ ਲਈ ਹੋਵੇ। ਤੇ ਬਾਬੇ ਨਾਨਕ ਦੇ ਸਿੱਖਾਂ ਦਾ ਇਤਿਹਾਸ ਭਰਿਆ ਪਿਆ, ਜਿਹੜਾ ਬਾਬੇ ਨਾਨਕ ਦਾ ਸਿੱਖ ਬਣਦਾ, ਸਿੰਘ ਤੇ ਬੜੀ ਦੂਰ ਹੈ ਜੇ, ਸਿੱਖ ਬਣ ਜਾਈਏ ਚੰਗੇ। ਦੋ ਸੌ ਉਨਤਾਲੀ ਸਾਲ ਲੱਗੇ ਨਿਰਮਲ ਪੰਥ ਤੋਂ ਖਾਲਸਾ ਪੰਥ ਨੂੰ। ਗੱਡੀ ਵੀ ਫ੍ਰੀ, ਝੱਗਾ ਵੀ ਫ੍ਰੀ, ਕਸ਼ਹਿਰਾ ਵੀ ਫ੍ਰੀ, ਕੰਘਾ ਵੀ ਫ੍ਰੀ, ਘੜੁੱਕਾ ਵੀ ਫ੍ਰੀ, ਇੰਨਾ ਸਸਤਾ ਅੰਮ੍ਰਿਤ ਕਰਤਾ। ਆਖੋ ਸਤਨਾਮ। ਮਾਫੀ ਦਿਓ ਮੈਨੂੰ ਪਲੀਜ਼। ਸਾਰਾ ਕੁਝ ਫ੍ਰੀ, ਕੋਲੋਂ ਪੈਸੇ ਉਹ ਅੰਮ੍ਰਿਤ ਛਕ ਲੋ। ਉਹ ਜਿਹੜਾ ਬੰਦਾ ਗੁਰੂ ਦੇ ਕਕਾਰਾਂ ਦੀ ਕੀਮਤ ਨਹੀਂ ਦੇ ਸਕਦਾ ਤੇ ਉਹ ਗੁਰੂ ਨੂੰ ਸਿਰ ਕਿੱਥੋਂ ਦਊਗਾ? ਢਾਈ ਤਿੰਨ ਸੌ ਚਾਰ ਸੌ ਚ ਕਕਾਰ ਆ ਜਾਂਦੇ, ਕਿ ਇੰਨੇ ਪੈਸੇ ਵੀ ਨਹੀਂ ਆ। ਅਸੀਂ ਕਿੰਨਾ ਆਪਣੇ ਗੁਰੂ ਦੇ ਪਿਆਰ ਨੂੰ ਨੀਵਾਂ ਦਿਖਾਤਾ। ਗੁਰੂ ਕਹਿੰਦਾ ਸਿਰ ਦਿਓ, ਤੇ ਅਗਲੇ ਵੇਖ ਕੇ ਕਹਿੰਦੇ ਸਸਤਾ ਸੌਦਾ, ਮੈਨੂੰ ਮਾਫੀ ਦੇ ਦਿਓ, ਮੇਰੇ ਕੋਲ ਬੋਲ ਨਿਕਲਿਆ, ਪਰ ਕੀ ਕਰਾਂ, ਆਪਾਂ ਤੇ ਸਿੱਖ ਵੀ ਨਹੀਂ ਬਣ ਸਕੇ, ਸਿੰਘ ਕਿੱਥੋਂ ਬਣਨਾ ਹੈ? ਬਾਬੇ ਨਾਨਕ ਨੂੰ ਉਹ ਕਹਿੰਦਾ ਮੈਂ ਗੁਰੂ ਨਹੀਂ ਮੰਨਦਾ, ਮੈਂ ਨਹੀਂ ਕਹਿੰਦਾ ਗੁਰੂ। ਉਹ ਕਹਿੰਦੇ ਧਿਆਨ ਨਾਲ ਬੋਲ, ਨਹੀਂ ਤੇ ਜਿਉਂਦਾ ਨਹੀਂ ਜਾਵੇਂਗਾ, ਕਿਉਂਕਿ ਆਪਾਂ ਲੜਾਈ ਨੂੰ ਤਗੜੇ ਆ ਨਾ। ਉਹ ਕਹਿੰਦਾ ਮੇਰੀ ਗੱਲ ਪੂਰੀ ਸੁਣ ਲਿਓ, ਕਿਤੇ ਗੱਲ ਨਾ ਪੈ ਜਿਓ। ਆਖੋ ਸਤਨਾਮ। ਭਲਾ ਤੁਹਾਡੇ 'ਚ ਕੋਈ ਛੱਡ ਕੇ ਜੈਕਾਰਾ ਕੋ ਫੜ ਲਿਓ ਬਾਬੇ ਨੂੰ, ਅੱਜ ਕੱਲ੍ਹ ਪਤਾ ਕੋ ਨਹੀਂ ਨਾ ਕਿੱਧਰੋਂ ਨਿਕਲ ਆਉਣਾ ਕਿਨੇ। ਉਹ ਕਹਿੰਦਾ ਮੇਰੀ ਪੂਰੀ ਗੱਲ ਸੁਣ ਲਿਓ, ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਕਹਿ ਸਕਦਾ, ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ, ਨਹੀਂ ਮੰਨਦਾ। ਕਿਸੇ ਨੇ ਆਖਿਆ ਵੀ ਤੂੰ ਦਾੜਾ ਰੱਖਿਆ, ਪੱਗ ਬੱਧੀ, ਗਾਤਰਾ, ਸਪੀਚ ਦੇਣ ਲੱਗਾ, ਫਿਰ ਇੱਥੇ ਲੈਣ ਕੀ ਆਇਆ? ਗੁਰੂ ਨਹੀਂ ਮੰਨਦਾ ਤੇ ਫਿਰ ਜਾ ਕਿਤੇ ਹੋਰ। ਵੀ ਤੂੰ ਗੁਰਦੁਆਰੇ ਚ। ਕਹਿੰਦਾ ਵੀ ਇਹੋ ਤੇ ਤੁਹਾਡੇ ਨਾਲ ਗੱਲ ਕਰਨੀ ਆ ਵੀ ਆਪਾਂ ਸਾਰੇ ਇਕੱਠੇ ਬੈਠੇ ਨਾ, ਕਥਾ ਕਰਨੀ ਤੇ ਬੜੀ ਔਖੀ, ਅੱਜ ਆਪਾਂ ਜੁੜੇ, ਵਧੀਆ ਲੱਗਾ ਮਿਲ ਕੇ। ਤੁਸੀਂ ਕਹਿੰਦੇ ਪਹਿਲਾ ਸਮਾਗਮ, ਮੈਨੂੰ ਇਦਾਂ ਲੱਗਦਾ ਜਿਵੇਂ ਤੁਸੀਂ ਹਰ ਸਾਲ ਕਰਾਉਣੇ। ਆਖੋ ਵਾਹਿਗੁਰੂ। ਜਾਂ ਤੇ ਤੁਹਾਡਾ ਵਡੱਪਣ ਆ ਤੇ ਜਾਂ ਤੁਹਾਡਾ ਪਿਆਰ ਤੇ ਗੁਰੂ ਦੀ ਰਹਿਮਤ ਜੇ। ਤੇ ਮੇਰੇ ਪਾਤਸ਼ਾਹ ਦੇ ਬਾਬਤ ਤੋਂ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਤਾਂ ਨਹੀਂ ਮੰਨਦਾ ਕਿ ਮੈਂ ਗੁਰੂ ਨਾਨਕ ਤੋਂ ਕੁਝ ਸਿੱਖਿਆ ਹੀ ਨਹੀਂ। ਜਿੱਥੋਂ ਮੈਂ ਕੁਝ ਸਿੱਖਿਆ ਹੀ ਨਹੀਂ, ਮੈਂ ਉਹਨੂੰ ਗੁਰੂ ਕਿੱਦਾਂ ਮੰਨਾਂ? ਹੁਣ ਥੋੜਾ ਜਿਹਾ ਡੀਪਲੀ ਸੋਚਿਓ, ਨੇੜੇ ਹੋ ਜਿਓ। ਗੁਰੂ ਨਾਨਕ ਦਾ ਜੀਵਨ ਦਾਸ ਨੇ ਜਦੋਂ ਪੜ੍ਹਿਆ ਤੇ ਸਭ ਤੋਂ ਪਹਿਲਾ ਸਿੱਖ ਸੀ ਬੇਬੇ ਨਾਨਕੀ ਭੈਣੋ। ਬਾਬੇ ਨਾਨਕ ਦਾ ਪਹਿਲਾ ਸਿੱਖ ਬੇਬੇ ਤੇ ਦੂਜਾ ਭਾਈ ਮਰਦਾਨਾ। ਤੇ ਭਾਈ ਮਰਦਾਨੇ ਨੂੰ ਚੌਦਾਂ ਸੌ ਅੱਸੀ ਚ ਜਦੋਂ ਆਪਣੇ ਬਰਾਬਰ ਬਿਠਾਇਆ ਨਾ, ਉਹ ਮਿਰਾਸੀ ਸੀ। ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮੀਰਾਸੀ। ਮੀਰਾਸ ਸ਼ਬਦ ਜਿਹੜਾ ਬੜਾ ਪਿਆਰਾ, ਮੀਰਾਸੀ ਉਹਨੂੰ ਕਹਿੰਦੇ ਜਿਹੜੇ ਪੁਰਾਣਾ ਹਿਸਾਬ ਕਿਤਾਬ ਸਾਂਭ ਕੇ ਬੈਠੇ ਹੋਣ, ਮੀਰਾਸ ਸ਼ਬਦ। ਤੇ ਮੇਰੇ ਸਾਹਿਬ ਨੇ ਆਖਿਆ ਬਰਾਬਰ ਤੇ ਬਹਿ, ਕਹਿੰਦੇ ਬਾਬਾ ਤੂੰ ਬੇਦੀ ਕੁਲ ਦਾ ਦੀਪਕ ਹੈ, ਖੱਤਰੀਆਂ ਦੀ ਕੁਲ ਹੈ ਤੇ ਮੈਂ ਸ਼ੂਦਰ ਹਾਂ, ਤੇਰੇ ਬਰਾਬਰ ਕਿੱਦਾਂ ਬਵਾਂ? ਬਾਬਾ ਕਹਿੰਦਾ ਮੈਂ ਆਇਆ ਹੀ ਤੁਹਾਡੇ ਵਾਸਤੇ ਆ, ਜਿਨ੍ਹਾਂ ਨੂੰ ਕੋਈ ਪਸੰਦ ਨਹੀਂ ਕਰਦਾ ਮੈਂ ਸੀਨੇ ਨਾਲ ਲਾਊਂ। ਆਖੋ ਸਤਨਾਮ। ਇਹੋ ਕੰਮ ਹੀ ਦਸਵੇਂ ਪਾਤਸ਼ਾਹ ਨੇ ਕੀਤਾ ਜਦੋਂ ਅੰਮ੍ਰਿਤ ਪਿਆਇਆ, ਕੋਈ ਮਜਬੀ, ਛੀਂਬਾ, ਝੀਰ, ਨਾਈ, ਚਮਾਰ ਕੁਝ ਵੇਖਿਆ? ਇਹ ਆਖਿਆ ਸੀ ਵੀ ਜਿਨ ਕੀ ਜਾਤ ਬਰਨ ਕੁਲ ਮਾਹੀ ਸਰਦਾਰੀ ਨੇ ਇਨਹੀ ਕੋ ਸਰਦਾਰ ਬਣਾਓ ਤਵੈ ਗੋਬਿੰਦ ਸਿੰਘ। ਆਓ ਨੇੜੇ ਹੋਈਏ। ਕਹਿਣ ਲੱਗੇ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਕਹਿੰਦਾ ਕਿਉਂਕਿ ਮੈਂ ਗੁਰੂ ਤੋਂ ਕੁਝ ਇੱਧ ਪੁੱਤ ਰੌਲਾ ਨਹੀਂ ਪਲੀਜ਼, ਉਹ ਕਾਕਾ ਨਾ ਜੇ ਰੌਲਾ ਪਾਉਣਾ ਫਿਰ ਚੱਲ ਜਾਓ। ਆਖੋ ਸਤਨਾਮ। ਹਾਂ ਬਹਿਣਾ ਨਾ ਫਿਰ ਰੌਲਾ ਨਹੀਂ ਪਾਉਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਗੁਰੂ ਨਾਨਕ ਦੇ ਸਿੱਖਾਂ ਦੀ ਸੂਚੀ 'ਚ ਇਹ ਸਿੱਖ ਦੀ ਮੈਂ ਸਾਂਝ ਤੁਹਾਡੇ ਨਾਲ ਪਾਲਾਂ। ਦੋ ਕੁ ਵਿਸ਼ੇ ਮੈਂ ਛੇੜ ਲਿਆ ਤੇ ਨੌ ਵੱਜ ਗਏ, ਤੇ ਵੈਸੇ ਨੌ ਵਜੇ ਸਮਾਪਤੀ ਸੀ ਪਰ ਮੈਂ ਪੰਦਰਾਂ ਮਿੰਟ ਲੇਟ ਆਇਆ। ਆਖੋ ਸਤਨਾਮ। ਹੁਣ ਪੰਦਰਾਂ ਕੁ ਮਿੰਟ ਬਸ ਇਸ ਤਰ੍ਹਾਂ ਰਸ ਬਣਾਇਓ, ਬੜਾ ਕੀਮਤੀ ਸਮਾਂ ਜੇ। ਗੁਰੂ ਬਾਬੇ ਦੇ ਪਿਆਰ ਦੇ ਵਿੱਚ ਮੂਲਾ ਕੀੜ ਜੀ ਨੂੰ ਜਦੋਂ ਸਿੱਖੀ ਦਿੱਤੀ ਨਾ, ਤੁਸੀਂ ਹੁੰਗਾਰਾ ਭਰਨਾ ਏ। ਪਹਿਲਾ ਬਚਨ ਮਹਾਰਾਜ ਨੇ ਕੀ ਆਖਿਆ ਵੀ ਕੇਸ ਸੁੱਚੇ ਰੱਖਣੇ ਆ। ਸੁੱਚੇ ਸਮਝਦੇ ਹੋ? ਕੇਸ ਕਟਾਉਣੇ ਨਹੀਂ। ਰਾਮ ਜੀ ਕੇਸਾ ਧਾਰੀ, ਕ੍ਰਿਸ਼ਨ ਜੀ ਕੇਸਾ ਧਾਰੀ, ਸ਼ਿਵ ਜੀ ਬੋਲੋ, ਰਵਿਦਾਸ ਜੀ, ਭਗਵਾਨ ਬਾਲਮੀਕ ਜੀ, ਇਹ ਕੇਸਾਂ ਵਾਲੇ ਆ ਸਾਰੇ ਬਾਬੇ। ਗੁਰੂ ਨਾਨਕ ਸਾਹਿਬ ਨੇ ਨਾਰਾ ਮਾਰਿਆ, ਪੁੱਤ ਇਹ ਕੇਸ ਗੁਰੂ ਦੀ। ਤੇ ਹੁਣ ਜ਼ਮਾਨਾ ਦੂਜੇ ਰੁਕਦਾ, ਹੁਣ ਸਾਡੇ ਬੱਚਿਆਂ ਦਾ ਵਿਆਹ ਕਰੀਦਾ ਤੇ ਸਾਡੇ ਨਿਆਣੇ, ਸਾਡੀਆਂ ਭੈਣਾਂ ਵੀ ਕਹਿੰਦੀਆਂ ਵੀ ਮੈਨੂੰ ਦਾੜੀ ਵਾਲਾ ਪਸੰਦ ਨਹੀਂ ਆ, ਹਨਾ। ਚਲੋ ਵੇਖੋ ਹਿੰਦੂ ਵੀਰ ਆਪਦੇ ਪੱਕੇ ਜੋ ਉਹਨਾਂ ਦਾ ਧਰਮ, ਈਸਾਈ ਆਪਦੇ, ਮੁਸਲਮਾਨ, ਤੇ ਜਿਹੜੇ ਬਾਬੇ ਦੇ ਸਿੱਖ ਕਹਾਉਣ ਵਾਲੇ ਬੰਦੇ ਸਰਦਾਰ ਕਾਰਡ ਦੇ ਉੱਤੇ ਲਿਖਿਆ ਹੁੰਦਾ ਸਰਦਾਰ ਫਲਾਣਾ ਸਿੰਘ, ਸਰਦਾਰਨੀ ਗੁਰਵਿੰਦਰ ਕੌਰ, ਤੇ ਜਿਨ੍ਹਾਂ ਨੇ ਇਹ ਤਖੱਲਸ ਲਾਉਣਾ ਤੇ ਫਿਰ ਬਾਬੇ ਦੀ ਮੰਨਣੀ ਵੀ ਪੈਣੀ ਆ। ਮੈਂ ਸੁਣਿਆ ਤੇਰੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ, ਜਦੋਂ ਵਿੱਚ ਸਕੂਲ ਦੇ ਹੋਇਆ ਦਾਖਲ ਤੇ ਪੜ੍ਹਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਜੋ ਤੋ ਪ੍ਰੇਮ ਸਿਰ ਤੇ ਤਲੀ। ਮਾਰੇ ਕਹਿੰਦੇ ਪੁੱਤ ਪਹਿਲਾ ਬਚਨ ਮੇਰਾ ਕੇਸ ਸੁੱਚੇ ਰੱਖੀ। ਮੂਲਾ ਕੀਟ ਕਹਿੰਦਾ ਸੱਤ ਬਚਨ ਹੈ। ਦੂਸਰਾ ਬਚਨ ਮਾਰੇ ਕਹਿੰਦੇ ਝੂਠ ਨਹੀਂ ਬੋਲਣਾ, ਬੋਲੋ ਵਾਹਿਗੁਰੂ। ਤੀਸਰਾ ਬਚਨ ਕਿਸੇ ਦਾ ਹੱਕ ਨਹੀਂ ਖਾਣਾ। ਤੇ ਚੌਥਾ ਬਚਨ ਕਿਸੇ ਦਾ ਦਿਲ ਨਾ ਦੁਖਾਈ। ਮੰਦਰ ਢੱਠੇ ਹੋਏ, ਗੁਰਦੁਆਰਾ ਢੱਠਿਆ, ਮਸੀਤਾਂ ਢੱਠੀਆਂ ਦੁਬਾਰਾ ਬਣ ਸਕਦੀਆਂ ਏ ਸੀਮੈਂਟ ਬਜਰੀ ਲਾ ਕੇ, ਪਰ ਜਿਹਦਾ ਦਿਲ ਟੁੱਟ ਗਿਆ ਦੁਬਾਰਾ, ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ ਨਹੀਂ। ਇਹ ਤਿੰਨ ਚੀਜ਼ਾਂ ਬਹੁਤ ਨਾਜ਼ੁਕ ਨੇ, ਸੀਸਾ, ਤਾਰਾ ਅੰਬਰ ਦਾ ਤੇ ਕਿਸੇ ਗਰੀਬ ਦਾ ਦਿਲ। ਹੁਣ ਤੁਸੀਂ ਗਰੀਬ ਨਾ ਆਪਾਂ ਧੱਕਾ ਕਰਦੇ ਨਾ, ਅੰਦਰ ਡਾਕਟਰਾਂ ਨੂੰ ਭਾਵੇਂ ਪੰਜ ਲੱਖ ਦਾ ਬਿੱਲ ਬਣਿਆ ਹੋਵੇ ਨਾ, ਤੇ ਜਿਹੜਾ ਰਕਸ਼ਾ ਕਰਕੇ ਬੱਸ ਅੱਡੇ ਜਾਣਾ ਉਹਦੇ ਵੀਹ ਰੁਪਈਏ ਵੀ ਦੁਖਦੇ ਆ। ਉਹਨੂੰ ਕਹਿਣਗੇ ਤੂੰ ਸ਼ਰਮ ਕਰ ਇੰਨੇ ਪੈਸੇ ਲੈਣੇ, ਆਖੋ ਸਤਨਾਮ। ਸੁਨਿਆਰੇ ਕੋ ਜਾਓ, ਸ਼ੋਰੂਮ ਦੇ ਵਿੱਚ ਜਾਓ ਤੇ ਉਹੀ ਕੱਛਾ ਬਨੈਣ ਮਾਫੀ ਤੁਹਾਨੂੰ ਪੰਦਰਾਂ ਸੌ ਦਾ ਮਿਲਣਾ ਬ੍ਰਾਂਡ, ਇੱਕ ਦੁੱਕੀ ਨਹੀਂ ਘੱਟ। ਜਿਹੜਾ ਗਰੀਬ ਵਿਚਾਰਾ ਸੇਲ ਲਾ ਕੇ ਬੈਠਾ, ਉਹਨੇ ਪਹਿਲੋਂ ਕਿਹਾ ਡੇਢ ਸੌ ਦਾ ਪਜਾਮਾ ਤੇ ਸੌ ਦੀ ਨਿੱਕਰ, ਕਹਿੰਦੇ ਸ਼ਰਮ ਕਰ ਇੰਨਾ ਮਹਿੰਗਾ ਲਾਇਆ। ਵੀ ਗਰੀਬ ਨੂੰ ਦਬਾਉਣੇ ਅਸੀਂ, ਉਹਦੇ ਨਾਲ ਧੱਕਾ ਕਰਦੇ, ਉਹਦਾ ਹੱਕ ਖਾਣ ਲਈ ਵੱਡਿਆਂ ਨਾਲ ਨਹੀਂ ਕਰਦੇ, ਆਖੋ ਸਤਨਾਮ। ਤੇ ਡੁੱਬੇ ਵੀ ਤਾਂ ਵਾ ਜਦੋਂ ਅੜਤਾਲੀ ਘੰਟੇ ਗ੍ਰੰਥੀਆਂ ਨੇ, ਪੰਜਾਂ ਸਿੰਘਾਂ ਨੇ ਪਾਠ ਕੀਤਾ ਤੇ ਰੋ ਕੇ ਭੇਟਾ ਰੱਖਦੇ ਰਵਾਲੇ ਤੇ। ਤੇ ਜਿਨ੍ਹਾਂ ਨੇ ਸਾਨੂੰ ਬਰਬਾਦ ਕੀਤਾ, ਮੈਨੂੰ ਲੱਗਦਾ ਕੱਲਾ ਜਾਣਾ ਵੀਹ ਹਜ਼ਾਰ ਸੁੱਟ ਦਿੰਦਾ, ਆਖੋ ਵਾਹਿਗੁਰੂ। ਕੱਲਾ ਜਾਣਾ ਸੁੱਟ ਦਿੰਦਾ ਇਦਾਂ ਇਦਾਂ ਕਰਕੇ। ਆ ਕੱਲ ਇੱਕ ਮੈਂ ਵੇਖਣ ਡਿਆ ਸੀ ਵੀਡੀਓ ਸਲੀਮ ਦੀ, ਮਾਸਟਰ ਸਲੀਮ ਗਾਉਂਦਾ ਨਾ ਬਹੁਤ ਸੋਹਣਾ, ਤੇ ਉਹ ਕਲਿੱਪ ਮੈਂ ਵੇਖੀ ਤੇ ਇੱਕ ਪੱਗ 'ਚ ਸਿਰ ਫਸਾਇਆ ਮੇਰੇ ਵਰਗੇ ਨੇ, ਤੇ ਉਹ ਪੰਜਾਹ ਦੀ ਦੱਥੀ ਮੋਟੀ ਲੈ ਕੇ ਗਿਆ ਹਨਾ, ਘੱਟੋ ਘੱਟ ਪੰਜ ਹਜ਼ਾਰ ਰੁਪਈਆ ਤੇ ਹੋਊਗਾ। ਤੇ ਉਹਨੇ ਇਦਾਂ ਪੰਜ ਸੱਤ ਵਾਰੀ ਕੀਤਾ ਤੇ ਉਹ ਹੁਣ ਮਰਾਸੀ, ਉਹ ਉਹਨਾਂ ਦਾ ਸੁਭਾਅ ਆ, ਉਹ ਕਹਿੰਦਾ ਵਾਹ ਵਾਹ, ਕਹਿੰਦਾ ਸੁੱਟ ਸੁੱਟ ਪਿਆਰ। ਜਦੋਂ ਉਹਨੇ ਪੱਚੀ ਤੀਹ ਨੋਟ ਸੁੱਟ ਕੇ ਵਾਪਸ ਮੁੜਿਆ, ਕਹਿੰਦਾ ਪਿਆਰ ਇੱਕੇ ਵਾਰੀ ਲੁਟਾ ਦਈਦਾ ਹੁੰਦਾ, ਪਿਛਾਂਹ ਥੋੜਾ ਖੜੀਦਾ ਹੁੰਦਾ। ਉਹ ਫਿਰ ਨਾ ਉਧਰ ਜੋਗਾ ਨਾ ਉਧਰ ਜੋਗਾ, ਸਾਰੇ ਸੁੱਟ ਗਿਆ ਹੈ ਤੇ ਨਾਲੇ ਕਰਾਈ ਬਿਜਤੀ। ਹੂੰ ਤੇ ਇੱਥੇ ਆ ਕੇ ਕਹਿਣਗੇ ਸਿੱਖਾਂ ਦਾ ਮਨ ਨੀਵਾਂ। ਵੇਖੋ ਉਹ ਕਲਾਕਾਰ ਆਪਣੇ ਭਰਾ ਵਾ, ਬਗਾਨੇ ਨਹੀਂ ਕੋਈ। ਉਹ ਕੀਰਤਨ ਛੱਡ ਕੇ, ਢਾਡੀ ਪੁਣਾ ਛੱਡ ਕੇ, ਗ੍ਰੰਥੀ ਛੱਡ ਕੇ ਇੱਕ ਸਿੰਗਰ ਕਿਉਂ ਬਣੇ? ਦਲੇਰ ਮਹਿੰਦੀ ਸਾਹਿਬ, ਨਛੱਤਰ ਗਿੱਲ, ਹਰਭਜਨ ਮਾਨ, ਇਹ ਸਾਰੇ ਕੀਰਤਨੀਏ ਹੀ ਗੁਰੂ ਘਰ ਦੇ ਜੀ। ਇਹ ਕਿਉਂ ਉਧਰ ਗਏ? ਕਿਉਂਕਿ ਸਾਡੇ ਲੋਕ ਗੰਦਗੀ ਨੂੰ ਪਿਆਰ ਕਰਦੇ, ਬੰਦਗੀ ਨੂੰ ਨਹੀਂ ਕਰਦੇ, ਗੰਦਗੀ ਨੂੰ ਪਿਆਰ ਕਰਦੇ ਆ। ਤਾਂ ਉਹ ਸਾਡੇ ਵੀਰ ਆਪ ਦੱਸਦੇ ਇੰਟਰਵਿਊ 'ਚ ਵੀ ਅਸੀਂ ਕੀਰਤਨੀਏ, ਰਾਗੀ ਢਾਡੀ, ਸਾਨੂੰ ਕਿਸੇ ਨੇ ਪੁੱਛਿਆ ਨਹੀਂ।